ਰਾਜਾਸਾਂਸੀ ਹਲਕਾ ਅਧੀਨ ਆਉਂਦੇ ਭਿੱਟੇਵੱਡ ਗਾਂਵ 'ਚ ਚੁਣਾਵ ਪ੍ਰਚਾਰ ਦੌਰਾਨ ਭਾਜਪਾ ਵਰਕਰ ਅਤੇ ਕਿਸਾਨਾਂ ਦੇ ਵਿਚਕਾਰ ਝੜਪ ਹੋ ਗਈ। ਝੜਪ ਦਾ ਛੇ ਮਿੰਟ ਦਾ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਿਹਾ ਹੈ। ਵੀਡੀਓ 'ਚ ਨਜ਼ਰ ਆ ਰਿਹਾ ਹੈ ਕਿ ਭਾਜਪਾ ਵਰਕਰ ਸੜਕ ਤੇ ਇੱਕ ਟੈਂਟ ਲਗਾ ਕੇ ਪ੍ਰਚਾਰ ਕਰ ਰਹੇ ਨੇ ਤੇ ਦੂਜੀ ਤਰਫ ਕਿਸਾਨ ਝੰਡੇ ਲੈ ਕੇ ਭਾਜਪਾ ਮੁਰਦਾਬਾਦ ਦੇ ਨਾਅਰੇ ਲਗਾ ਰਹੇ ਹਨ। ਇਹ ਗੱਲ ਭਾਜਪਾ ਵਰਕਰਾਂ ਨੂੰ ਬਰਦਾਸ਼ਤ ਨਹੀਂ ਹੁੰਦੀ ਤੇ ਕਿਸਾਨਾਂ ਦਾ ਵਿਰੋਧ ਕਰਦੇ ਨੇ। ਇੰਨੇ 'ਚ ਦੋਨਾਂ ਗੁੱਟਾਂ ਦੇ ਵਿਚਕਾਰ ਭਿੜਤ ਹੋ ਜਾਂਦੀ ਹੈ। ਗੁੱਸੇ 'ਚ ਆਏ ਇੱਕ ਭਾਜਪਾ ਵਰਕਰ ਪੱਥਰ ਉਠਾ ਕੇ ਕਿਸਾਨਾਂ ਦੇ ਉੱਤੇ ਸੁੱਟਦਾ ਹੈ। ਮੌਕੇ ਤੇ ਮੌਜੂਦ ਪੁਲਿਸ ਨੇ ਕਿਸੇ ਤਰ੍ਹਾਂ ਸਥਿਤੀ ਨੂੰ ਸੰਭਾਲ ਲਿਆ ਹੈ। ਥਾਣਾ ਰਾਜਾਸਾਂਸੀ ਦੇ ਐਸਐਚਓ ਕੁਲਵਿੰਦਰ ਸਿੰਘ ਨੇ ਦੱਸਿਆ ਹੈ ਕਿ ਭਾਜਪਾ ਦੇ ਲੋਕ ਚੁਣਾਵ ਪ੍ਰਚਾਰ ਕਰ ਰਹੇ ਸਨ, ਉੱਥੇ ਕਿਸਾਨ ਭਾਜਪਾ ਦਾ ਵਿਰੋਧ ਕਰ ਰਹੇ ਸਨ। ਇਸ ਵਿੱਚ ਦੋਨਾਂ ਗੁੱਟਾਂ ਦੇ ਵਿੱਚ ਮਾਮੂਲੀ ਝੜਪ ਹੋ ਗਈ। ਪੁਲਿਸ ਨੇ ਮੌਕੇ ਤੇ ਸਥਿਤੀ ਨੂੰ ਸੰਭਾਲ ਲਿਆ ਤੇ ਮਾਮਲੇ ਨੂੰ ਸ਼ਾਂਤ ਕਰ ਦਿੱਤਾ। ਦੋਨੇ ਗੁੱਟਾਂ ਦੀ ਤਰਫ ਤੇ ਕੋਈ ਸ਼ਿਕਾਇਤ ਨਹੀਂ ਮਿਲੀ।
ਅੱਜ ਕੀ ਹੋਇਆ ਜੀ, ਤੁਹਾਡੇ ਵੱਲੋਂ ਵਿਰੋਧ ਕੀਤਾ ਜਾ ਰਿਹਾ ਸੀਗਾ ਜੀ?
ਇਹ ਜੀ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਵੱਲੋਂ ਜਿਹੜਾ ਇੱਥੇ ਪਤਾ ਲੱਗਾ ਸੀਗਾ ਭਾਜਪਾ ਦਾ ਐਮਪੀ ਆ ਰਹੇ ਨੇ ਤੇ ਕਿਸਾਨ ਉਹਨਾਂ ਦਾ ਵਿਰੋਧ ਕਰਨ ਲਈ ਪੁੱਜੇ ਸੀ, ਕਿਉਂਕਿ ਬਹੁਤ ਪਹਿਲਾਂ ਹੀ ਬਾਰਡਰਾਂ ਦੇ ਉੱਤੇ ਭਾਜਪਾ ਵੱਲੋਂ ਕਿਸਾਨਾਂ ਦੇ ਉੱਤੇ ਗੋਲੀ ਚਲਾਈ ਜਾਂਦੀ ਰਹੀ, ਅਥਰੂ ਗੈਸ ਛੱਡੇ ਰਹੇ ਤੇ ਸਾਡਾ ਇੱਕ ਵੀਰ ਸ਼ੁਭਕਰਨ ਸਿੰਘ ਨੂੰ ਸ਼ਹੀਦ ਕੀਤਾ ਗਿਆ ਸੀ। ਉਹਦੇ ਰੋਸ ਵਜੋਂ ਜਿਹੜਾ ਇਹ ਕਿਸਾਨਾਂ ਦੀਆਂ ਮੰਗਾਂ ਨਹੀਂ ਪੂਰੀਆਂ ਕਰ ਰਹੀ ਸਰਕਾਰ, ਅੱਜ ਦੋ ਮਹੀਨੇ ਹੋ ਗਏ ਆ ਬਾਰਡਰਾਂ ਦੇ ਉੱਤੇ ਮੋਰਚਾ ਲੱਗਾ ਵਾ ਤੇ ਕਿਸਾਨਾਂ ਦੀਆਂ ਕੋਈ ਸੁਣ ਨਹੀਂ ਰਹੀ, ਤੇ ਇਸ ਕਰਕੇ ਜਿਹੜਾ ਕਿਸਾਨ ਉਹਨਾਂ ਦਾ ਸ਼ਾਂਤਮਈ ਵਿਰੋਧ ਕਰਨ ਆਏ ਸੀ।
ਪਰ ਵਿਰੋਧ ਦਾ ਕਿਉਂ? ਕੀ ਤੁਹਾਨੂੰ ਲੋਕਾਂ ਤੇ ਭਰੋਸਾ ਨਹੀਂ ਹੈਗਾ ਕਿ ਲੋਕ ਤੁਹਾਡੇ ਨਾਲ ਖੜਨਗੇ, ਸ਼ਾਇਦ ਬੀਜੇਪੀ ਨਾਲ ਨਹੀਂ ਖੜਨਗੇ? ਕੀ ਭਰੋਸਾ ਨਹੀਂ ਲੋਕਾਂ ਤੇ ਤੁਹਾਨੂੰ?
ਲੋਕਾਂ ਦੇ ਉੱਤੇ ਤੇ ਭਰੋਸਾ ਵਾ, ਪਰ ਇਹ ਵਾ ਵੀ ਅਸੀਂ ਇਹਨਾਂ ਦਾ ਵਿਰੋਧ ਸਾਡਾ ਤੇ ਕਰਨਾ ਬਣਦਾ ਵਾ, ਕਿਉਂਕਿ ਇਹਨਾਂ ਸਾਡਾ ਇੱਕ ਵੀਰ ਸ਼ਹੀਦ ਕੀਤਾ ਵਾ। ਹੋਰ ਇਹਨਾਂ ਨੇ ਇਹਨਾਂ ਦੀਆਂ ਇੰਨੀਆਂ ਨੀਤੀਆਂ ਮਾੜੀਆਂ ਨੇ, ਹਰ ਵਾਅਦੇ ਦੇ ਉੱਤੋਂ ਭੱਜਦੇ ਰਹੇ ਨੇ। ਇਹਨਾਂ ਨੇ ਕਿਹਾ ਸੀਗਾ ਵੀ ਦੋ ਕਰੋੜ ਅਸੀਂ ਨੌਕਰੀਆਂ ਸਾਲ ਦੀਆਂ ਦੇਵਾਂਗੇ, ਕਿੱਥੇ ਨੌਕਰੀਆਂ ਨੇ? ਉਲਟਾ ਜਿਹੜਾ ਵਾ ਸਾਰੀਆਂ ਨੌਕਰੀਆਂ ਵੀ ਖੋਹ ਲਈਆਂ, ਪੈਨਸ਼ਨਾਂ ਬੰਦ ਕਰ ਦਿੱਤੀਆਂ ਤੇ ਜਿਹੜੀਆਂ ਆਰਮੀ ਦੀਆਂ ਉਹ ਵੀ ਜਿਹੜਾ ਵਾ ਇਹਨਾਂ ਨੇ ਜਿਹੜੇ ਚਾਰ ਸਾਲ ਲਈ ਭਰਤੀ ਕਰ ਦਿੱਤੀ ਆ। ਜਿਹੜਾ ਦੇਸ਼ ਦਾ ਜਿੱਥੋਂ ਰੇਲਵੇ ਆ, ਏਅਰਪੋਰਟ ਆ, ਆਇਲ ਕਾਰਪੋਰੇਸ਼ਨਾਂ ਸਾਰੀਆਂ ਵੇਚ ਦਿੱਤੀਆਂ ਨੇ, ਤੇ ਜਿਹੜਾ ਵਾ ਇਹਨਾਂ ਦਾ ਕੋਈ ਅਜੇ ਵਿਰੋਧ ਕਰਨਾ ਨਹੀਂ ਬਣਦਾ।
ਜੇ ਗੱਲ ਕਰੀਏ ਪਿੰਡਾਂ ਦੇ ਵਿੱਚ ਜਿੱਥੇ ਵੀ ਜਾ ਰਹੇ ਆ ਭਾਜਪਾ ਵਾਲੇ, ਪਰ ਉੱਥੇ ਵੀ ਕਿਸਾਨ ਸੱਦ ਰਹੇ ਨੇ, ਮਜ਼ਦੂਰ ਸੱਦ ਰਹੇ ਨੇ, ਪਰ ਲੱਗਦਾ ਨਹੀਂ ਟਕਰਾਅ ਦਾ ਸਾਹਮਣਾ ਕਰਨਾ ਪੈਂਦਾ ਫਿਰ?
ਭਾਜੀ ਇਹ ਕਿਸਾਨ ਮਜ਼ਦੂਰ ਥੋੜਾ ਨੇ, ਇਹ ਤੇ ਇੱਕ ਆਪਣੇ ਰਿਸ਼ਤੇਦਾਰੀ ਦੇ ਵਿੱਚ ਆਉਂਦੇ ਨੇ, ਰਿਸ਼ਤੇਦਾਰਾਂ ਨੂੰ ਕਹਿ ਕੇ ਤੇ ਥੋੜੇ ਬਹੁਤੇ ਲੋਕ ਜਿਹੜੇ ਆ ਗਰੀਬ ਆ ਉਹਨਾਂ ਨੂੰ ਕੋਈ ਨਾ ਕੋਈ ਦੇ ਕੇ ਤੇ ਇਹ ਜਿਹੜਾ ਵਾ ਇਕੱਠਿਆਂ ਕਰ ਲੈਂਦੇ ਨੇ। ਹੋਰ ਲੋਕ ਇਹਨਾਂ ਨੂੰ ਕਿੰਨਾ ਕੁ ਪਿਆਰ ਕਰਦੇ, ਤੁਸੀਂ ਵੇਖਦੇ ਰਹੇ ਕਿੰਨੇ ਕੁ ਬੰਦੇ ਸੀ, ਸਿਰਫ ਨਿਆਣੇ ਬੱਚੇ ਬੱਚੇ ਸੀ ਨਾ।
ਅੱਜ ਕੀ ਹੋਇਆ ਜੀ? ਅੱਜ ਕੀ ਹੋਇਆ ਜੀ ਇੱਥੇ?
ਅੱਜ ਇੱਥੇ ਜਿਹੜਾ ਜੀ ਸ਼ਾਂਤਮਈ ਕਿਸਾਨ ਪ੍ਰੋਟੈਸਟ ਕਰ ਰਹੇ ਸੀਗਾ ਤੇ ਜਿਹੜਾ ਵਾ ਪਿੰਡ ਵਾ ਭਾਜਪਾ ਦੇ ਗੁੰਡਿਆਂ ਨੇ ਆ ਕੇ ਕਿਸਾਨਾਂ ਦੇ ਉੱਤੇ ਪੱਥਰਬਾਜ਼ੀ ਕੀਤੀ ਆ, ਸਾਡੀ ਉਹ ਗੱਡੀ ਵੀ ਜਿਹੜੀ ਆ ਤੋੜੀ ਆ, ਕਿਸਾਨਾਂ ਦੇ ਉੱਤੇ ਜਿਹੜਾ ਵਾ ਦੂਜਾ ਮਾਰਾ ਆ ਵੇਖੋ ਸੱਟਾਂ ਵੀ ਲੱਗੀਆਂ ਨੇ ਤੇ ਲਹੂ ਲੁਹਾਨ ਕਿਸਾਨ ਹੋਏ ਨੇ, ਤੇ ਉਹ ਜਿਹੜੇ ਆ ਪੁਲਿਸ ਪੁਲਿਸ ਪ੍ਰਸ਼ਾਸਨ ਆ, ਉਹ ਜਿਹੜਾ ਵਾ ਉਹ ਵੀ ਜੇ ਉਹਨਾਂ ਨੂੰ ਉਹਨਾਂ ਤੇ ਕੰਟਰੋਲ ਨਹੀਂ ਕਰ ਸਕਿਆ।
ਪਰ ਲੱਗਦਾ ਨਹੀਂ ਪ੍ਰੋਗਰਾਮ ਉਹਨਾਂ ਨੇ ਆਪਣੀ ਨਿੱਜੀ ਫਾਰਮ ਤੇ ਕੀਤਾ ਸੀ, ਪਰ ਉੱਥੇ ਵਿਰੋਧ ਕਰਨ ਦਾ ਕੀ ਬਣਦਾ ਸੀ?
ਤੇ ਤੇ ਆਏ ਪਬਲਿਕ ਪਲੇਸ ਆ, ਸੜਕ ਦੇ ਉੱਤੇ ਖਲੋਤੇ ਆ, ਅਸੀਂ ਉਹਨਾਂ ਦੇ ਘਰ ਤੇ ਗਏ ਨਹੀਂਗੇ।
ਜਾਂ ਤਾਂ ਪਬਲਿਕ ਪਲੇਸ ਦੇ ਵਿੱਚ ਕੀਤਾ ਹੁੰਦਾ। ਹੂੰ
ਆ ਵੇਖ ਵੇਖ ਕਿਹੜਾ ਕਿਸਾਨ ਗਿਆ ਵਾ ਉਹਨਾਂ ਦੇ ਘਰ?
ਪਰ ਕਿਸਾਨ ਤਾਂ ਹਮੇਸ਼ਾ ਸ਼ਾਂਤਮਈ ਤਰੀਕੇ ਨਾਲ ਕੰਮ ਕਰਦੇ ਆ, ਫਿਰ ਇਸ ਤਰੀਕੇ ਦੇ ਨਾਲ ਵਿਰੋਧ ਕਿਉਂ?
ਨਹੀਂ, ਸ਼ਾਂਤਮਈ ਸਾਡਾ ਵਿਰੋਧ ਸੀਗਾ। ਅਸੀਂ ਅਸੀਂ ਕਿਸੇ ਨਾਰੇ ਲਾ ਰਹੇ ਆ ਸੜਕ ਦੇ ਉੱਤੇ ਖਲੋ ਕੇ, ਅਸੀਂ ਕੋਈ ਪੱਥਰਬਾਜ਼ੀ ਕੀਤੀ ਆ? ਪੱਥਰਬਾਜ਼ੀ ਤੇ ਉਹਨਾਂ ਨੇ ਕੀਤੀ ਆ।
ਜਤਿੰਦਰ ਸਿੰਘ ਜੀ, ਕੀ ਗੱਲਬਾਤ ਹੋਈ ਆ, ਕਿਹੜੇ ਪਿੰਡ 'ਚ ਹੋਈ ਹੈ ਜੀ?
ਵੇਖੋ ਜੀ, ਚੌਂਹਠ ਪੈਂਹਠ ਦਿਨ ਹੋ ਗਏ ਆ ਸ਼ੰਭੂ ਬਾਰਡਰ ਦੇ ਉੱਤੇ ਤੇ ਖਨੌਰੀ ਬਾਰਡਰ ਤੇ, ਡੱਬਵਾਲੀ ਬਾਰਡਰ ਤੇ ਕਿਸਾਨਾਂ ਦਾ ਜਿਹੜਾ ਇੱਕ ਸ਼ਾਂਤਮਈ ਸੰਘਰਸ਼ ਚੱਲ ਰਿਹਾ ਦੋ ਫੋਰਮਾਂ ਦਾ। ਜੋ ਕਿਸਾਨ ਗਿਆਰਾਂ ਫਰਵਰੀ ਨੂੰ ਜਿਹੜਾ ਆ ਬਿਆਸ ਪੁਲ ਦੇ ਉੱਤੋਂ ਸ਼ਾਂਤਮਈ ਦਿੱਲੀ ਜਾਣ ਵਾਸਤੇ ਜਿਹੜੀਆਂ ਸਰਕਾਰ ਨੇ ਮੰਨੀਆਂ ਹੋਈਆਂ ਮੰਗਾਂ ਸੀ ਪਿਛਲੇ ਅੰਦੋਲਨ 'ਚ, ਅੱਜ ਜੀ ਭਿੱਟੇਵੱਡ ਪਿੰਡ ਦੇ ਵਿੱਚ ਬੀਜੇਪੀ ਦਾ ਜਿਹੜਾ ਆਗੂ ਸੀ ਉਹ ਪ੍ਰਚਾਰ ਕਰਨ ਵਾਸਤੇ ਆਇਆ ਸੀ ਤੇ ਰਾਮ ਤੀਰਥ ਜ਼ੋਨ ਦੇ ਸਾਰੇ ਪਿੰਡਾਂ ਨੇ ਇਕੱਠਿਆਂ ਹੋ ਕੇ ਉਹਨਾਂ ਨੂੰ ਆ ਬੈਨਰ ਲੱਗਾ ਆ, ਬਾਰਾਂ ਮੰਗਾਂ ਸੀ ਜਿਹੜੀਆਂ ਉਹਨਾਂ ਕੋ ਉਹਨਾਂ ਦੇ ਸਵਾਲ ਪੁੱਛਣ ਵਾਸਤੇ ਕਿਸਾਨ ਇਕੱਠੇ ਹੋਏ ਸੀ।
ਅੱਜ ਕੀ ਹੋਇਆ ਤੇ ਕਿਹੜੇ ਪਿੰਡ ਹੋਇਆ ਜੀ? ਮੇਨ ਗੱਲ,
ਸਾਡਾ ਉਹਨਾਂ ਦੇ ਨਾਲ, ਉਹ ਵੀ ਕਿਸਾਨ ਭਰਾ ਨੇ, ਪਰ ਸਾਡੀ ਜਿਹੜੀ ਲੜਾਈ ਆ ਇਹ ਪ੍ਰਸ਼ਾਸਨ ਦੇ ਨਾਲ ਆ, ਬੀਜੇਪੀ ਸਰਕਾਰ ਦੇ ਨਾਲ ਆ। ਬੀਜੇਪੀ ਸਰਕਾਰ ਕੋ ਜਿਹੜੀਆਂ ਮੰਨੀਆਂ ਮੰਗਾਂ ਸੀ ਦਿੱਲੀ ਅੰਦੋਲਨ ਦੇ ਵਿੱਚ ਆ, ਉਹ ਮੰਗਾਂ ਪੁੱਛਣ ਵਾਸਤੇ ਵੀ ਸਾਡੀਆਂ ਮੰਗਾਂ ਦਾ ਜਿਹੜਾ ਆ ਜਵਾਬ ਦਿੱਤਾ ਜਾਵੇ। ਜਿਹੜਾ ਖਨੌਰੀ ਬਾਰਡਰ ਦੇ ਉੱਤੇ ਇਕਲੌਤਾ ਬੇਟਾ ਮਾਪਿਆਂ ਦਾ ਇੱਕੀ ਬਾਈ ਸਾਲ ਦਾ ਜਿਹੜਾ ਸੀ, ਉਹ ਬੀਜੇਪੀ ਦੀ ਸਰਕਾਰ ਨੇ ਆਪਣੀਆਂ ਗੋਲੀਆਂ ਚਲਾ ਕੇ ਉਹਨੂੰ ਸ਼ਹੀਦ ਕੀਤਾ ਆ। ਕੀ ਉਹਦਾ ਇਹ ਕਸੂਰ ਸੀ ਕਿ ਉਹ ਆਪਣੇ ਹੱਕ ਲੈਣ ਵਾਸਤੇ ਜਿਹੜਾ
ਅੱਜ ਟਕਰਾਅ ਵੀ ਹੋਇਆ ਤੁਹਾਡਾ ਜੀ,
ਅੱਜ ਜੀ ਜਦੋਂ ਅਸੀਂ ਉਹਦਾ ਭਿੱਟੇਵੱਡ ਦੇ ਰੋਡ ਦੇ ਉੱਤੇ ਜਿਹੜਾ ਪਿੰਡ ਨੂੰ ਰੋਡ ਜਾਂਦਾ ਆ ਮੇਨ ਰੋਡ ਦੇ ਉੱਤੋਂ, ਉਹਦੇ ਤੇ ਖਲੋ ਕੇ ਜਿਹੜਾ ਆ ਅਸੀਂ ਆਪਣਾ ਵਿਰੋਧ ਕਰਨ ਡਏ ਹਾਂ, ਆਪਣੇ ਸਵਾਲ ਪੁੱਛਣੇ ਹੀ, ਉਹਨਾਂ ਕੋਲ ਜਵਾਬ ਮੰਗਣੇ ਹੀ, ਤੇ ਪ੍ਰਸ਼ਾਸਨ ਜਿਹੜਾ ਆ ਉਹ ਵੀ ਕੋਲ ਖਲੋਤਾ ਸੀ। ਪ੍ਰਸ਼ਾਸਨ ਨੇ ਖਲੋ ਕੇ ਕੋਲ ਖਲੋ ਕੇ ਜਿਹੜਾ ਆ ਤਮਾਸ਼ਾ ਵੇਖਿਆ ਆ, ਰੋੜੇ ਚੱਲੇ ਆ, ਉਹਦੀ ਵੀਡੀਓ ਬਕਾਇਦਾ ਬਣੀ ਆ।
ਪਰ ਲੱਗਦਾ ਨਹੀਂ ਜਿਸ ਤਰ੍ਹਾਂ ਤੁਸੀਂ ਟਕਰਾਅ ਕਰ ਰਹੇ ਹੋ ਆਪਸੀ ਭਾਈਚਾਰਾ ਖਤਮ ਹੁੰਦਾ ਜੀ ਪਿੰਡਾਂ ਦੇ ਵਿੱਚੋਂ, ਕਿਉਂਕਿ ਉਹ ਵੀ ਕਿਸਾਨ ਨੇ ਜਿਨ੍ਹਾਂ ਦਾ ਪ੍ਰੋਗਰਾਮ ਕੀਤਾ ਹੋਇਆ ਸੀ।
ਵੇਖੋ ਜੀ, ਅਸੀਂ ਤੇ ਪਿੰਡਾਂ ਦੇ ਵਿੱਚ ਜਿਹੜੇ ਆ ਬੈਨਰ ਵੀ ਲਾਏ ਆ ਮੰਗਾਂ ਦੇ ਉੱਤੇ ਪਬਲਿਕ ਨੂੰ ਜਾਗਰੂਕ ਕਰਾਉਣ ਵਾਸਤੇ। ਕੋਈ ਜਿਹੜੇ ਆ ਇਕੱਠੇ ਹੋਏ ਆ ਪਿੰਡਾਂ ਦੇ, ਇਹ ਆਪ ਦੀ ਘਰ ਦੀ ਲੜਾਈ ਨਹੀਂ ਲੜਦੇ, ਇਹ ਸਭ ਦੀ ਲੜਾਈ ਜਿਹੜੀ ਆ ਲੜਦੇ ਆ।
ਮੇਰਾ ਸਵਾਲ ਹੈ ਕਿ ਤੁਹਾਡਾ ਆਪਸੀ ਭਾਈਚਾਰਾ ਨਹੀਂ ਖਤਮ ਹੁੰਦਾ ਜਿਸ ਤਰ੍ਹਾਂ ਤੁਸੀਂ ਅੱਜ ਕਰ ਰਹੇ ਹੋ ਜੀ?
ਵੇਖੋ, ਸਾਡਾ ਆਪਸੀ ਭਾਈਚਾਰਾ ਨਹੀਂ ਕੋਈ ਵੀ ਖਤਮ ਹੋਊਗਾ, ਸਾਡਾ ਆਪਸੀ ਭਾਈਚਾਰਾ ਤਾਲਮੇਲ ਆ ਜਿਹੜਾ ਅੱਗੇ ਨੂੰ ਵੀ ਵਧੇਗਾ।
ਕਿਵੇਂ ਵਧੇਗਾ? ਜਿਉਂ-ਜਿਉਂ ਸਾਨੂੰ ਸਮਝ ਆਈ, ਤਿਉਂ-ਤਿਉਂ ਅਸੀਂ ਅੱਗੇ ਵਧਾਂਗੇ। ਜਿਨ੍ਹਾਂ ਨੂੰ ਸਮਝ ਆ ਗਈ ਆ, ਉਹ ਬਾਰਡਰਾਂ ਦੇ ਉੱਤੇ ਬੈਠੇ ਜਾ ਕੇ ਲੜਨ ਡਏ ਆ। ਜਿਨ੍ਹਾਂ ਦੀ ਅਜੇ ਸੋਚ ਨਹੀਂ ਬਦਲੀ, ਉਹਨਾਂ ਦੀ ਵੀ ਆਪਾਂ ਜਿਹੜੀ ਸੋਚ ਆ ਬਦਲਾਂਗੇ। ਉਹਨਾਂ ਪਰਿਵਾਰਾਂ ਦੇ ਨਾਲ ਬਹਿ ਕੇ ਉਹਨਾਂ ਨੂੰ ਸਮਝਾਵਾਂਗੇ। ਜਦੋਂ ਉਹਨਾਂ ਦੀ ਸਮਝ 'ਚ ਗੱਲ ਆ ਗਈ, ਉਹ ਆਪ ਹੀ ਜਥੇਬੰਦੀਆਂ ਦੇ ਨਾਲ ਤੁਰਨਗੇ, ਆਪਣੇ ਜਿਹੜੇ ਆ ਸਰਕਾਰਾਂ ਕੋਲੋਂ ਹੱਕ ਲੈਣਗੇ।